ਸੋਸ਼ਲ ਮੀਡੀਆ ਦੇ ਜਰੀਏ ਭੋਲੇ ਭਾਲੇ ਆਦਮੀਆਂ ਨੂੰ ਫਸਾ ਕੇ ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰਨ ਵਾਲੇ ਗਰੋਹ ਦਾ ਅੰਮ੍ਰਿਤਸਰ ਪੁਲਿਸ ਨੇ ਕੀਤਾ ਪਰਦਾਫਾਸ਼। ਆਦਮੀਆਂ ਦੀ ਵੀਡੀਓ ਬਣਾਉਣ ਤੋਂ ਬਾਅਦ ਇਹ ਗਰੋਹ ਉਹਨਾਂ ਤੋਂ ਮੰਗਦਾ ਸੀ ਲੱਖਾਂ ਰੁਪਏ ਦੀ ਫਿਰੌਤੀ। ਥਾਣਾ ਮਕਬੂਲਪੁਰਾ ਪੁਲਿਸ ਨੇ ਔਰਤਾਂ ਸਮੇਤ 12 ਲੋਕਾਂ ਨੂੰ ਕੀਤਾ ਗ੍ਰਿਫਤਾਰ। ਇਹਨਾਂ 12 ਲੋਕਾਂ ਤੋਂ 15 ਮੋਬਾਈਲ ਫੋਨ, 36,000 ਕੈਸ਼ ਤੇ ਤਿੰਨ ਕਾਰਾਂ ਵੀ ਪੁਲਿਸ ਨੇ ਕੀਤੀਆਂ ਬਰਾਮਦ। ਪਿਛਲੇ ਕੁਝ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਵਿੱਚ ਫਸਾ ਕੇ ਉਹਨਾਂ ਨਾਲ ਅਸ਼ਲੀਲ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਨ ਵਾਲੇ ਗਰੋਹ ਵੱਧਦੇ ਜਾ ਰਹੇ ਹਨ ਅਤੇ ਅਜਿਹੇ ਹੀ ਗਰੋਹ ਦਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਨੇ ਕੀਤਾ ਹੈ, ਜਿਸ ਵਿੱਚ ਕਿ ਅੰਮ੍ਰਿਤਸਰ ਪੁਲਿਸ ਨੇ 12 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਏਡੀਸੀਪੀ 3 ਜਗਰੂਪ ਕੌਰ ਬਾਠ ਨੇ ਦੱਸਿਆ ਕਿ ਥਾਣਾ ਮਕਬੂਲਪੁਰਾ ਪੁਲਿਸ ਨੂੰ ਬਟਾਲੇ ਦੇ ਰਹਿਣ ਵਾਲੇ ਜਸਪਾਲ ਸਿੰਘ ਨੇ ਇੱਕ ਦਰਖਾਸਤ ਦਿੱਤੀ ਸੀ ਕਿ ਉਸ ਨੂੰ ਇੱਕ ਔਰਤ ਨੇ ਫੋਨ ਕਰਕੇ ਪਹਿਲਾਂ ਅੰਮ੍ਰਿਤਸਰ ਅਲਫਾ 1 ਦੇ ਨਜ਼ਦੀਕ ਬੁਲਾ ਲਿਆ ਅਤੇ ਉੱਥੇ ਇੱਕ ਕਮਰੇ ਦੇ ਵਿੱਚ ਉਸ ਨੂੰ ਬੰਦ ਕਰਕੇ ਔਰਤ ਨੇ ਆਪਣੇ ਵੀ ਕੱਪੜੇ ਉਤਾਰ ਦਿੱਤੇ ਅਤੇ ਉਸ ਵਿਅਕਤੀ ਦੇ ਵੀ ਕੱਪੜੇ ਉਤਾਰ ਕੇ ਉਸ ਦੀ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਬਲੈਕਮੇਲ ਕਰਨਾ ਸ਼ੁਰੂ
ਅੱਜ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ, ਜਿਹੜੇ ਰੈਜ਼ੀਡੈਂਟ ਆਫ ਬਟਾਲਾ ਹੈ, ਹਾਲ ਵਾਸੀ ਟਾਂਡੇ ਦੇ ਰਹਿਣ ਵਾਲੇ ਆ। ਇਹ ਵਾਕਿਆ ਇੰਝ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ। ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜ਼ੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜ਼ੀਨਾਮਾ ਕਰਾਓ। ਉਹਨਾਂ ਨੇ ਪੁੱਛਿਆ, ਕੌਣ ਹੋ ਤੁਸੀਂ? ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ। ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਅਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ, ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ, ਉਹ ਉਹਨਾਂ ਨੂੰ ਇੱਕ ਕਮਰੇ 'ਚ ਲੈ ਗਏ, ਅੰਦਰੋਂ ਕੁੰਡੀ ਲਾਤੀ। ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲੈ ਆਏ, ਦੋ ਤਿੰਨ ਲੇਡੀਜ਼ ਵੀ ਲੈ ਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ। ਇਹਦੇ ਨਾਲ ਹੀ ਇਹ ਲੇਡੀਜ਼ ਨੇ, ਬੰਦਿਆਂ ਨੇ ਇਹਨਾਂ ਦੇ ਵੀ, ਕੰਪਲੇਨੈਂਟ ਦੇ ਵੀ ਕੱਪੜੇ ਲਾਹ ਤੇ, ਲੇਡੀਜ਼ ਨੇ ਆਪਣੇ ਵੀ ਲਾਹ ਤੇ, ਤੇ ਆਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗ ਗਏ ਔਰ ਉਹ ਵੀਡੀਓਜ਼ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗ ਗਏ ਤੇ ਐਕਸਟੋਰਟ ਕਰਨ ਲੱਗ ਗਏ। ਇਹਦੇ 'ਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ ਯੂਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ। ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ, ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ। ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ। ਇੰਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ, ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਝ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ, ਜਿਹੜੇ ਵੱਖ-ਵੱਖ ਜਗ੍ਹਾ ਤੋਂ ਹੈ। ਤਿੰਨ ਮਕਬੂਲਪੁਰੇ ਦੇ ਹੈ, ਤਿੰਨ ਜਲੰਧਰ ਦੇ ਰਹਿਣ ਵਾਲੇ ਹੈ, ਦੋ ਗੁਰਦਾਸਪੁਰ ਦੇ ਹੈ, ਇੱਕ ਹੁਸ਼ਿਆਰਪੁਰ ਦਾ ਹੈ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਹੈ, ਇੱਕ ਮਾਨਸਾ ਤੋਂ ਵੀ ਹੈ। ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 IRB ਦਾ ASI ਵੀ ਅਰੈਸਟ ਹੋਇਆ।
ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ FIR register ਕੀਤਾ ਹੈ, ਜਿਹਦੇ ਵਿੱਚ ਇਹ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਹੈ under sections of criminal intimidation, conspiracy, kidnapping, extortion ਔਰ ਆਰਗੇਨਾਈਜ਼ਡ ਕ੍ਰਾਈਮ। ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ, ਜਿਹੜੇ ਇਹੋ ਜਿਹੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਹੈ, ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਜ਼ ਕਲਿੱਕ ਕਰਕੇ ਉਹਨਾਂ ਤੋਂ ਰੈਂਸਮ ਡਿਮਾਂਡ ਕਰਦੇ ਹੈ, ਫਿਰੌਤੀ ਮੰਗਦੇ ਹੈ। ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛਗਿੱਛ ਤੋਂ, ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਹੈ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਹੈ। ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ। ਇਹਨਾਂ ਦੇ ਗਿਰੋਹ ਵਿੱਚ ਹੋਰ ਕਿੰਨੇ ਬੰਦੇ ਹੈ, ਹੋਰ ਇਹੋ ਜਿਹੇ ਕਿੰਨੇ ਕ੍ਰਾਈਮ ਕੀਤੇ ਹੈ, ਉਹ ਪਤਾ ਕੀਤਾ ਜਾਏਗਾ।
ਮੈਡਮ, ਇਹਦੇ ਵਿੱਚ ਡਾਕਟਰ ਸੀ, ਉਹਨਾਂ ਤੋਂ 60 ਲੱਖ ਰੁਪਏ ਲਿਆ ਸੀ ਇਹਦਾ।
ਉਹ ਤਫਤੀਸ਼ ਦਾ ਹਿੱਸਾ ਹੈ ਜੀ, ਅਸੀਂ ਵੈਰੀਫਾਈ ਕਰ ਰਹੇ ਹਾਂ।
ਮੈਡਮ, ਥਾਣੇਦਾਰ ਦਾ ਕੀ ਸਾਰਾ ਵਾਕਿਆ?
ਇਹ ਜਿੰਨਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਜੀ, ਇਹੀ ਗੈਂਗ ਦਾ ਹਿੱਸਾ ਹੈ। ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ ਜੀ।
ਮੈਮ, ਜਿਹੜੇ 12 ਜਣੇ ਫੜੇ, ਸਾਰੇ ਇੱਕੋ ਹੀ ਗਰੋਹ ਦੇ ਮੈਂਬਰ ਨੇ?
ਬਿਲਕੁਲ ਜੀ, ਇਹ ਆਪਸ ਵਿੱਚ ਮਿਲੇ ਜੁਲੇ ਹੀ ਹੈ। ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ, ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ ਹੈ, ਇਹੋ ਜਿਹਾ ਸਿਮਿਲਰ ਲਾਈਨਸ ਤੇ।
ਕੁਝ ਲੋਕਾਂ ਨੇ ਪਹਿਲਾਂ ਵੀ ਮਾਮਲੇ ਦਰਜ ਨੇ?
ਇਹਨਾਂ ਚੋਂ ਦੋ ਬੰਦਿਆਂ ਤੇ ਮਾਮਲੇ ਦਰਜ ਹਨ, ਜਿਨ੍ਹਾਂ ਚੋਂ ਇੱਕ ਆਲਰੇਡੀ ਫੜਿਆ ਗਿਆ 379 ਬੀ ਦਾ ਹੈ, ਇੱਕ ਹੋਰ ਇੰਡੀਵਿਜੂਅਲ ਤੇ ਦਰਜ ਹੈ ਜੀ।
ਮਹਿਲਾਵਾਂ ਦੇ ਵਿੱਚ ਮਾਸਟਰਮਾਈਂਡ ਕੌਣ ਹੈ ਮੈਡਮ, ਇਹਦੇ ਵਿੱਚ ਜਿਹੜਾ ਪੂਰਾ ਰੈਕਟ ਚਲਾ ਰਿਹਾ ਜੀ?
ਇਹ ਪੁੱਛਗਿੱਛ ਦੇ ਬੇਸਿਸ ਤੇ ਅਸੀਂ ਪਤਾ ਕਰਾਂਗੇ।
ਉਹਦੀ ਗ੍ਰਿਫਤਾਰੀ ਹੋਣੀ ਹੈ ਜੀ ਇਹਦੇ?
ਇਹਦੇ ਚੋਂ ਜੀ ਕੁਝ ਗ੍ਰਿਫਤਾਰ ਹੋ ਗਏ ਹੈ, ਕੁਝ ਹੋਣੇ ਰਹਿੰਦੇ ਹੈ ਜੀ।
ਉਹਨਾਂ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ ਜੀ ਟੀਮਾਂ ਦੇ?
ਬਿਲਕੁਲ, ਬਿਲਕੁਲ ਜੀ, ਅਸੀਂ ਸਾਰੇ ਫੜਾਂਗੇ।
ਅਲੱਗ-ਅਲੱਗ ਥਾਵਾਂ ਤੋਂ ਹੈ, ਇਹ ਆਪਸ ਵਿੱਚ ਮਿਲੇ ਕਿਸ ਤਰੀਕੇ ਸੇ?
ਇਹ ਜੀ ਮੈਂ ਕਿਹਾ ਹੈ ਕਿ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਕੀਤੀ ਹੈ, ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ, ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ। ਮਾੜੀ ਸ਼ਖਸੀਅਤ ਵਾਲੇ ਹੀ ਬੰਦੇ ਸੀ, ਤਾਂ ਹੀ ਇਹੋ ਜਿਹੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ।
ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਮੈਡਮ ਇਹ?
ਜਿੰਨਾ ਕੁ ਪਤਾ ਚੱਲਿਆ ਹੈ ਜੀ, ਹੋ ਗਿਆ ਹੈ, ਕੁਝ ਸਮਾਂ ਹੋ ਗਿਆ ਹੈ, ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹੈ ਜੋ ਇਹਨਾਂ ਨੇ ਕੀਤੇ ਹੈ।
ਜਗ੍ਹਾ ਕਿਹੜੀ ਇਹਨਾਂ ਦੇ ਵੱਲੋਂ ਮੈਡਮ ਰੱਖੀ ਗਈ ਹੈ ਜਿਹਦੇ ਉੱਪਰ ਸਾਰਾ ਕੁਝ ਬੁਲਾ ਕੇ ਕੰਮ ਕਰਵਾਇਆ ਜਾ ਰਿਹਾ ਜੀ?
ਇਹ ਵੱਖ-ਵੱਖ ਜਗ੍ਹਾ ਤੇ ਕਰਦੇ ਆ ਜੀ। ਕੁਝ ਇੱਥੇ, ਜਿਵੇਂ ਅੱਜ ਜਿਹੜਾ ਸਾਡਾ ਕੇਸ ਅੰਮ੍ਰਿਤਸਰ ਵਿੱਚ ਹੋਇਆ, ਇੱਕ ਕੇਸ ਇਹੋ ਜਿਹਾ ਸਿਮਿਲਰ ਲਾਈਨਸ ਵਿੱਚ ਹੋਰ ਸ਼ਹਿਰ ਚੋਂ ਵੀ ਪਤਾ ਚੱਲਿਆ ਤੇ ਉਹੀ ਅਸੀਂ ਪਤਾ ਕਰ ਰਹੇ ਹਾਂ।
ਮੈਮ, ਹੋਰ ਵੀ ਮਹਿਲਾਵਾਂ ਇਹਨਾਂ ਦੇ ਵਿੱਚ ਲੱਗਦਾ ਕਿ ਨਾਲ ਹੋਣ?
ਰਿਕਵਰੀ ਕੀ ਹੋਈ ਹੈ ਮੈਮ?
ਹਾਂਜੀ, ਬਿਲਕੁਲ, ਹੋਰ ਮਹਿਲਾਵਾਂ ਵੀ ਹੈ ਜੀ।
ਮੈਮ, ਰਿਕਵਰ ਕੀਤਾ ਗਿਆ ਕੁਝ?
ਹਾਂਜੀ, ਇਹਦੇ ਚੋਂ 36,000 ਕੈਸ਼ ਰਿਕਵਰ ਹੋਇਆ, 15 ਮੋਬਾਈਲ ਫੋਨ ਹੋਏ ਹੈ, ਤਿੰਨ ਕਾਰਸ ਹੋਈ ਹੈ ਔਰ ਫੇਕ I cards recover ਹੋਏ ਜੀ।
ਮੈਮ, ਪੁਲਿਸ ਵਾਲੇ ਦੀ ਕੀ ਭੂਮਿਕਾ ਸੀ? ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ?
ਪੁਲਿਸ ਵਾਲਾ ਅਸੀਂ ਜੀ ਪੁੱਛਗਿੱਛ ਕਰ ਰਹੇ ਹਾਂ, ਬਟ ਜਿੰਨਾ ਕੁ ਪਤਾ ਚੱਲਿਆ, ਆਪਣੀ ਯੂਨੀਫਾਰਮ ਦਾ ਨਾਜਾਇਜ਼ ਫਾਇਦਾ ਉਠਾ ਕੇ ਉਹ ਐਕਸਟੋਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ।
ਤੇ ਉਹਦੇ 'ਚ ਇਹਦੀ ਵਾਈਫ ਵੀ ਇਨਵੋਲਵ ਹੈ ਇਸ ਪੁਲਿਸ ਵਾਲੇ ਦੀ?
ਪਤਾ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਦਾ ਹਿੱਸਾ।
ਮੈਮ, ਪਹਿਲੇ ਦਿਨ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਦਿਨ?
ਪਹਿਲੇ ਦਿਨ ਕਿੰਨੇ ਹੋਏ ਸੀ ਅਮਨਜੋਤ?
ਪੰਜ।
ਪਹਿਲੇ ਦਿਨ ਪੰਜ ਹੋਏ ਸੀ ਜੀ, ਫਿਰ ਅਸੀਂ ਬਾਅਦ ਚ ਸੱਤ ਹੋਰ ਕੀਤਾ ਹੈ।
ਮੈਮ, ਕਿੰਨਾ ਕੁ ਕਾਮਯਾਬੀ ਹੈ, ਕਿਉਂਕਿ ਸਾਨੂੰ ਦੱਸਿਆ ਪੂਰੇ ਪੰਜਾਬ 'ਚ ਨੈਟਵਰਕ ਚੱਲਦਾ ਸੀ।
ਬਿਲਕੁਲ ਜੀ, ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ, ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਸਾਰੇ ਜਗ੍ਹਾ ਦੇ ਹੈ। ਤਾਂ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਹਿਰਾਂ 'ਚ ਇਹਨਾਂ ਨੇ ਇਹੋ ਜਿਹੇ ਕ੍ਰਾਈਮ ਕੀਤੇ ਹੈ।
ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬਹੁਤ ਸਾਰੇ ਲੋਕ ਨੇ ਜਿਹੜੇ ਹਜੇ ਸਾਹਮਣੇ ਨਹੀਂ ਆਏ ਜੀ, ਉਹਨਾਂ ਨੂੰ ਕੀ ਤੁਸੀਂ ਆਪਣੇ ਵੱਲੋਂ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਇਹੀ ਕਹਿਣਾ ਚਾਹਾਂਗੇ, ਅਸੀਂ ਸਮਝਦੇ ਹਾਂ ਕਿ ਇਹ ਐਮਬੈਰਸਿੰਗ ਔਰ ਹਿਊਮਿਲੀਏਟਿੰਗ ਹੋ ਜਾਂਦਾ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹੋ ਜਿਹਾ ਹੁੰਦਾ ਹੈ, ਬਟ ਜਿਵੇਂ ਇਹ ਇੰਡੀਵਿਜੂਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ, ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ, ਤਾਂ ਅਸੀਂ ਇਹ ਗਰੋਹ ਦਾ ਪਰਦਾਫਾਸ਼ ਵੀ ਕੀਤਾ, ਇਹਨਾਂ ਚੋਂ ਫੜ ਵੀ ਲਏ ਆ 12 ਇੰਡੀਵਿਜੂਅਲਸ। ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹੋ ਜਿਹਾ ਹੁੰਦਾ ਹੈ, ਕੋਈ ਵੀ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ। ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ। ਇੱਥੇ ਵੀ SHO Maqboolpura Amanjot ਨੇ, ACP East Sheetal ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਹੈ ਜੀ।
ਪੈਸਿਆਂ ਦੀ ਕਿੰਨੀ ਡਿਮਾਂਡ ਕੀਤੀ ਜਾਂਦੀ ਮੈਡਮ ਇਹਨਾਂ ਦੇ ਵੱਲੋਂ, ਵੱਖ-ਵੱਖ ਜਿਹੜੇ ਲੋਕ ਇਹਨਾਂ ਦੇ ਕੋਲ ਪਹੁੰਚਦੇ ਨੇ?
ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ, ਲੱਖਾਂ ਦੀ ਡਿਮਾਂਡ ਕੀਤੀ।
ਹੁਣ ਤੱਕ ਦੇ ਕਿੰਨੇ ਜੈਂਟਸ, ਕਿੰਨੇ ਲੇਡੀਜ਼ ਜਿਹੜੇ ਆ, ਮਹਿਲਾਵਾਂ ਆਪਣੀਆਂ?
ਇਹਦੇ ਚੋਂ ਤਿੰਨ ਲੇਡੀਜ਼ ਹੈ, ਚਾਰ ਲੇਡੀਜ਼ ਹੈ ਜੀ ਤੇ ਅੱਠ ਜੈਂਟਸ ਹੈ।
ਚਾਰ।
ਮੈਮ, ਕਿੰਨਾ ਕੁ ਸਮਝੋ ਕਿ ਥਾਣੇ ਦੀ ਵੀ, ਕਿਉਂਕਿ ਕਾਫੀ ਬੜਾ ਵੱਖਰਾ ਤਰ੍ਹਾਂ ਦਾ ਕੇਸ ਹੈ ਜੋ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ।
ਬਿਲਕੁਲ ਜੀ, ਇੱਥੇ ਥਾਣੇ ਦੀ ਟੀਮਸ ਲੱਗੀਆਂ ਸੀ, ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ, ਬਟ ਅਗੇਨ SHO Maqboolpura ਨੇ ਇਹਦੇ 'ਚ ਬਹੁਤ ਕਰੇਜ ਔਰ ਸਵਿਫਟ ਰਿਐਕਸ਼ਨ ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ।
ਗੱਡੀਆਂ ਵੀ ਬਰਾਮਦ ਹੋਈਆਂ।
ਮੈਮ, ਇਹ ਸੋਸ਼ਲ ਮੀਡੀਆ ਦਾ ਵੀ ਸਹਾਰਾ ਲੈਂਦੇ ਸੀ ਜਾਂ ਕਿਸੇ ਨੂੰ ਡਾਇਰੈਕਟ ਫੋਨ ਕਰਕੇ ਬੁਲਾਉਂਦੇ ਸੀ?
ਇਹ ਅਸੀਂ ਤਫਤੀਸ਼ ਵਿੱਚ ਦੇਖਾਂਗੇ, ਵਿਚਾਰਾਂਗੇ ਜੀ।
ਪਹਿਲਾ ਆਪਰੇਸ਼ਨ ਕਿਹੜਾ ਸੀਗਾ? ਕੰਪਲੇਂਟ ਦੇ ਵੱਲੋਂ ਅਸੀਂ ਔਰ ਇਹ ਆਪਰੇਸ਼ਨ ਕਿੱਥੋਂ ਅੰਜਾਮ ਦਿੱਤਾ?
ਇਹ ਜਿਵੇਂ ਮੈਂ ਦੱਸਿਆ ਜੀ, ਜਸਪਾਲ ਸਿੰਘ ਹੈ, ਇਹ ਬਟਾਲੇ ਦੇ ਰਹਿਣ ਵਾਲੇ ਆ, ਹਾਲ ਵਾਸੀ ਟਾਂਡੇ ਦੇ ਰਹਿਣ ਵਾਲੇ ਆ। ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ, ਮੇਰੇ ਨਾਲ ਇੰਜ ਹੋ ਗਿਆ। ਉਸ ਤੋਂ ਬਾਅਦ ਅਸੀਂ ਟਰੈਪ ਲਾ ਕੇ ਇਹਨਾਂ ਨੂੰ ਅਪਰੋਚ। ਇਹ ਅਲਫਾ 1 ਮਾਲ ਦੇ ਨੇੜੇ ਇੱਕ ਕਮਰੇ 'ਚ ਹੋਇਆ ਸੀ, ਕਿਸੇ ਕਮਰੇ 'ਚ ਹੋਇਆ ਸੀ ਜੀ।
ਮੈਮ, ਕਾਰਾਂ ਕਿੰਨੀਆਂ ਰਿਕਵਰ ਕੀਤੀਆਂ ਗਈਆਂ?
ਤਿੰਨ ਕਾਰਜ਼ ਰਿਕਵਰ ਹੋਈਆਂ ਜੀ।
ਮੈਮ, ਫਿਰ ਜਿਹੜੇ ਥ੍ਰੈਟ ਕਰਦੇ ਨੇ, ਉਹ ਜਾਣਕਾਰੀ ਮਿਲੀ ਹੈ ਕਿ ਥ੍ਰੈਟ ਕਰਦੇ ਆ?
ਬਿਲਕੁਲ ਜੀ, ਜਦ ਬੰਦੇ ਦੀ ਆਬਜੈਕਸ਼ਨੇਬਲ ਫੋਟੋ ਵੀਡੀਓ ਆ ਜਾਂਦੀ ਹੈ, ਫਿਰ ਉਹਨੂੰ ਥ੍ਰੈਟ ਵੀ ਕਰਦੇ ਆ, ਉਸ ਤੋਂ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦਾ ਇਹੀ ਮੋਡਸ ਆਪਰੈਂਡੀ ਹੈ।
ਮੈਡਮ, ਜਿਸ ਕਮਰੇ ਦੇ ਵਿੱਚ ਕੰਮ ਹੋਇਆ, ਉਹ ਕਮਰੇ ਵਾਲਿਆਂ ਤੇ ਵੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਅਸੀਂ ਪਤਾ ਕਰ ਰਹੇ ਹਾਂ ਕਿਹਦਾ ਹੈ, ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ, ਸਭ ਤਫਤੀਸ਼ ਦਾ ਹਿੱਸਾ ਹੈ ਜੀ।
ਮੈਮ, ਜਿਹੜੇ ਇਹਨਾਂ ਦੇ ਵਿਕਟਿਮ ਹੋਰ ਵੀ ਹੋਣਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜੀ। ਅਸੀਂ ਇਸ ਗੈਂਗ ਵਿੱਚ ਜਿੰਨੇ ਵੀ ਇੰਡੀਵਿਜੂਅਲਸ ਇਨਵੋਲਵਡ ਹੈ, ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਆ, ਸਾਰਿਆਂ ਨੂੰ ਫੜਾਂਗੇ। Thank you.
ਸੂਤਰਾਂ ਦਾ ਜਾਣਕਾਰੀ ਹੈ ਕਿ ਇਹਨਾਂ ਨੂੰ ਛਡਾਉਣ ਵਾਸਤੇ 10-10 ਲੱਖ ਰੁਪਏ ਲੈ ਕੇ ਬਾਹਰ ਖੜੇ ਆ।
ਕੀ ਉਹਨਾਂ ਨੂੰ ਛੱਡਿਆ ਜਾਏਗਾ? 10-10 ਲੱਖ ਰੁਪਏ ਲੈ ਕੇ ਕਹਿੰਦੇ ਪੁਲਿਸ ਮੰਗ ਕਰ ਰਹੀ ਹੈ ਸਾਡੇ ਕੋਲ 10 ਲੱਖ, 7-7 ਲੱਖ।
ਸਾਨੂੰ ਤਾਂ ਕਿਸੇ ਨੇ ਆਫਰ ਕੀਤਾ ਨਹੀਂ ਹੈ ਜੀ। ਜੇ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਤੁਸੀਂ ਦੱਸ ਦਿਓ।
ਇਹ ਵੀ ਮੈਂ ਖੂਫੀਆ ਇਨਫੋਰਮੇਸ਼ਨ।